ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆ ਗਏ ਆਪਾਂ ਆਪਣਾ ਸ਼ਹਿਰ ਪਟਿਆਲੇ, ਪਹੁੰਚ ਗਏ ਫੁਆਰੇ ਚੌਂਕ ਤੇ। ਤੇ ਅੱਜ ਆਏ ਆਪਾਂ ਸਵੇਰੇ ਆ ਗਏ ਵਿਆਹ ਤੋਂ, ਦੋ ਦਿਨ ਲਾਏ ਆਏ ਵਧੀਆ, ਤੀਜੇ ਦਿਨ ਭੱਜੇ ਆਏ ਘਰ ਨੂੰ। ਹੁਣ ਘਰੇ ਵੀ ਕੰਮ ਕਰਨੇ ਨੇ ਹਨਾ, ਔਖਾ ਬਾਈ। ਤੇ ਲਓ ਜੀ, ਆ ਗਏ ਆਪਾਂ ਬਾਈ ਨੰਬਰ ਤੇ। ਤੇ ਇੱਧਰ ਦੀ ਠੀਕ ਆ ਰਸਤਾ ਵੈਸੇ, ਇੱਧਰ ਬੱਤੀਆਂ ਤਾਂ ਹੋ ਜਾਂਦੀਆਂ ਨੇ ਵੈਸੇ। ਚਲੋ ਜੀ, ਬਾਈ ਨੰਬਰ ਤੇ ਆ ਗਏ ਆਪਾਂ, ਹੁਣ ਚੱਲੀਏ ਘਰ ਨੂੰ। ਆਖਰਕਾਰ ਕੰਮ ਤਾਂ ਆਪਣਾ ਘਰੇ ਆਉਣਾ, ਕੰਮ ਆ ਗਏ। ਚਲੋ ਜੀ, ਵਿਆਹ ਦੇਖਿਆ, ਵਧੀਆ ਇੰਜੋਏ ਕੀਤਾ। ਇੰਜੋਏ ਕਰਕੇ ਕੰਮ ਕਾਰ, ਚਾਹ ਪਾਣੀ ਪੀ ਕੇ ਹੁਣ ਧੋ ਦਨੇ ਆ ਕੱਪੜੇ ਆਪਾਂ ਇਹ। ਤੇ ਲਓ ਜੀ, ਆ ਕੇ ਕੱਪੜੇ ਧੋ ਤੇ ਸੁੱਕਣੇ ਪਾ ਤੇ, ਪਾ ਕੇ ਸੁਕਾ ਕੇ ਇੰਨੇ ਹੁਣ ਕਰਦੇ ਹਾਂ ਹੋਰ ਕੰਮ ਕਾਰ। ਚਾਹ ਪਾਣੀ ਪੀਤਾ, ਰੋਟੀ ਪਾਣੀ ਖਾਧੀ, ਹੁਣ ਮਾਂਜਦੇ ਹਾਂ ਭਾਂਡੇ। ਪਾਣੀ ਗਰਮ ਕਰ ਲਾਂ ਇਹਦੇ ਵਿੱਚ ਮਹਾਂ ਪਾਣੀ ਕਰਕੇ ਹੁਣ ਕੰਮ ਨਿਬੜ ਗਿਆ ਕੱਪੜਿਆਂ ਦਾ। ਤੇ ਹੁਣ ਭਾਂਡੇ ਮਾਂਜ ਦਈਏ, ਸਾਫ਼ ਕਰ ਦਈਏ। ਦੁੱਧ ਵਾਲੇ ਫਿਰ ਦੁੱਧ ਪਾ ਕੇ ਆਏ ਨੇ ਆ ਕੇ, ਦੁੱਧ ਵਾਲਿਆਂ ਨੂੰ ਦੁੱਧ ਪਾ ਕੇ ਆਏ ਨੇ। ਹੁਣ ਕੱਪੜੇ ਧੋ, ਇੱਕ ਵੱਜ ਗਿਆ, ਬਾਬਾ ਬੋਲ ਪਿਆ ਮਸੀਤ ਵਾਲਾ। ਤੇ ਇੱਕ ਵੱਜਣ ਚ ਰਹਿ ਗਏ ਜਿਹੜੇ ਥੋੜ੍ਹੇ ਘਣੇ ਉਹ ਵੀ ਰਹਿ ਗਏ, ਪਾ ਦਾਂਗੇ ਧੋ ਕੇ ਸੁੱਕਣੇ, ਨਿਬੜ ਜੂ, ਹੱਥ ਨੂੰ ਸੁੱਕ ਜਾਣਗੇ। ਤੇ ਲੋ ਜੀ, ਪਾ ਤੇ ਕੱਪੜੇ ਸੁੱਕਣੇ, ਕੋਠੇ ਤੋਂ ਲਿਆ ਕੇ ਹੇਠਾਂ ਪਾ ਤੇ ਨੇ ਸਾਰੇ ਲਾ ਲਿਆਂਦੇ, ਕੰਮ ਨਿਬੜ ਗਿਆ। ਹੁਣ ਬਣਾਉਣੇ ਆ ਸਬਜ਼ੀ ਆਪਾਂ। ਮਸਾਲਾ ਕੱਟ ਲਿਆ ਏ, ਮਸਾਲਾ ਕੱਟ ਕੇ ਤੇਲ ਗਰਮ ਕਰ ਲਿਆ। ਹੁਣ 'ਚ ਪਾ ਦਿੰਦੇ ਜੀਰਾ। ਜੀਰਾ ਪਾ ਕੇ ਭੁੰਨਦੇ ਹਾਂ। ਭੁੰਨ ਕੇ ਹੁਣ ਪਾ ਦਈਏ ਮਸਾਲਾ ਇਹਦੇ ਵਿੱਚ। ਮਸਾਲਾ ਪਾ ਤਾ, ਹੁਣ ਪਾ ਦਾਂ ਲੂਣ ਤੇ ਪਾ ਦਾਂ ਹਲਦੀ। ਤੇ ਲਓ ਜੀ, ਮਸਾਲਾ ਭੁੰਨ ਕੇ ਫਿਰ ਬਣਾ ਦਿੰਦੇ ਇਹਦੇ 'ਚ ਮਟਰ। ਮਸਾਲਾ ਪਾ ਤਾ, ਹੁਣ ਇਹਦੇ 'ਚ ਪਾ ਦਿੰਦੇ ਮਟਰ, ਧੋ ਕੇ ਸਮਾਰ ਕੇ ਰੱਖ ਲਏ ਸੀਗੇ। ਤੇ ਲਓ ਜੀ, ਤੜਕਾ ਲੱਗ ਗਿਆ। ਪਹਿਲਾਂ ਮਟਰ ਰਿੰਨਾਂਗੇ, ਫਿਰ ਪਾਵਾਂਗੇ ਪਨੀਰ ਆਪਾਂ ਬਾਅਦ 'ਚ। ਥੋੜ੍ਹੇ ਜਿਹੇ ਰਿੰਨ ਲਈਏ, ਫਰਾਈ ਕਰ ਲਈਏ। ਤੇ ਲਓ ਜੀ, ਭੁੱਜ ਗਏ, ਇੰਨੇ ਰਿੱਝਣਗੇ, ਸੀਟੀ ਮਰਾ ਲੈਂਦੇ ਹਾਂ, ਪਨੀਰ ਪਾ ਦਾਂਗੇ ਬਾਅਦ 'ਚ। ਢੱਕ ਦਿੰਦੇ ਇਹਨੂੰ ਇੰਨੇ। ਤੇ ਲਓ ਜੀ, ਢੱਕ ਤੇ ਇਹਨੇ ਕੱਪੜਿਆਂ ਦੀਆਂ ਤਹਾਂ ਮਾਰਤੀਆਂ, ਪੱਗਾਂ ਦੀਆਂ ਸਾਂਭਦਾ ਇਹਨਾਂ ਨੂੰ, ਸ਼ਰਟਾਂ ਪੱਗਾਂ ਰੱਖਦਾ ਅਲਮਾਰੀ 'ਚ ਫਿੱਟ ਫਿੱਟ ਕਰਕੇ।
ਸਾਂਭੇ ਜਾਣ ਵਧੀਆ, ਕੰਮ ਨਿਬੜੂਗਾ, ਘਟੂਗਾ। ਉੱਧਰ ਪਏ ਨੇ ਸੋਫੇ ਤੇ ਬਾਕੀ ਦੇ ਤੈਹਾਂ ਮਾਰ ਮਾਰ ਕੇ ਇਕੱਠੇ ਕਰੇ ਪਏ ਰੱਖੇ ਨੇ, ਸਾਂਭ ਕੇ ਰੱਖਾਂ ਹੁਣ। ਅਤੇ ਪੱਗਾਂ ਹੀ ਕਈ ਹੋ ਗਈਆਂ ਸੀਗੀਆਂ ਅਤੇ ਇਹਨਾਂ ਨੂੰ ਸਾਂਭ ਕੇ ਅਤੇ ਹੁਣ ਬਣਾ ਗਈ ਸਬਜ਼ੀ ਆਪਣੀ ਬਣ ਗਈ ਆ ਤਿਆਰ, ਵਧੀਆ ਰਿੱਝ ਗਈ ਮਟਰ। ਅਤੇ ਹੁਣ ਇਹ 'ਚ ਪਾ ਦੇਣਾ ਪਨੀਰ। ਇਹ ਆਪਾਂ ਪਨੀਰ ਪਾ ਕੇ ਥੋੜ੍ਹਾ ਜਿਹਾ ਰਿੰਨ ਲਾਂਗੇ, ਪਨੀਰ ਪਾ ਕੇ ਰਿੰਨ ਲਾਂਗੇ। ਅਤੇ ਲਓ ਜੀ, ਸਬਜ਼ੀ ਆਪਣੀ ਤਿਆਰ ਆ। ਰੋਟੀ ਲਾਉਂਦੇ ਹਾਂ, ਫੇਰ ਨਾਲ ਦੀ ਨਾਲ ਖਾ ਲੈਣਗੇ ਸਾਜਰੇ ਰੋਟੀ। ਅਤੇ ਲਓ ਜੀ, ਦਾਲ ਸਬਜ਼ੀ ਬਣ ਗਈ, ਰੋਟੀ ਤਿਆਰ ਆ, ਖਾ ਕੇ ਪਨੀਰ ਹੁਣ ਚੱਲੇ ਆਪਾਂ।